ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਜਿਹੜੇ ਜਿਹੜੇ ਵੀਰ ਆਪਣਾ Manjinder Dairy Farm ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਵੀਰ ਜੀ ਧੰਨਵਾਦ। ਅੱਜ ਆਪਾਂ ਵੀਰ ਜੀ ਵੀਡੀਓ ਲੈ ਕੇ ਆਏ ਆਪਣੇ ਫਾਰਮ ਤੋਂ। ਇੱਕ ਆਪਣਾ ਵੀਰ ਜੀ ਐਡਰੈਸ ਹੈਗਾ ਜੇ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇੱਕ ਆਪਣਾ ਵੀਰ ਜੀ ਨੰਬਰ ਜੇ ਅਠਾਸੀ ਤਿੰਨ ਪਝੱਤਰ ਚਾਲੀ ਪੰਜ ਅਠੱਤੀ। ਅੱਜ ਦੀ ਆਪਣੀ ਵੀਰ ਜੀ ਵੀਡੀਓ ਆ ਦੂਜਾ ਸੂਆ ਝੋਟੀ। ਇਹਦੇ ਥੱਲੇ ਵੀਰ ਜੀ ਦੁੱਧ ਇਸ ਟਾਈਮ ਤਿਆਰ ਜੇ ਦਸ ਕਿਲੋ। ਜਿਹੜਾ ਕੋਈ ਭੈਣ ਭਰਾ ਆਵੇ, ਆਪਣੇ ਘਰ ਆਣ ਕੇ ਤਸੱਲੀ ਕਰਕੇ ਖੜੇ। ਥਣ ਲੇਵਾ ਵੀਰ ਜੀ ਵੇਖ ਲਓ ਇਹਦਾ। ਇੱਧਰ ਜੀ ਕੈਮਰਾ ਮਾਰ ਕੇ ਵਿਖਾ ਲਓ। ਠੰਡੀ ਸੀਲ ਆ ਬਿਲਕੁਲ। ਥਣ ਲੇਵਾ ਵੀਰ ਜੀ ਵੇਖ ਲਓ, ਕੱਲਾ ਕੱਲਾ ਨਿਖੜਵਾ ਥਣ ਲੱਗਾ ਵੀਰ ਜੀ। ਜਿਹੜਾ ਵੀ ਕੋਈ ਭੈਣ ਭਰਾ ਆਵੇ, ਆਪਣੇ ਘਰ ਆਣ ਕੇ ਇੱਕ ਦੋ ਟਾਈਮ ਤਸੱਲੀ ਕਰੇ। ਮਗਰ ਇਹਦੇ ਵਿੱਚ ਹੀ ਕੱਟਾ ਜੇ, ਬਾਰਾਂ ਤੇਰਾਂ ਦਿਨਾਂ ਦੀ ਸੂਈ ਜੇ। ਕੱਟਾ ਵੀਰ ਜੀ ਵੇਖ ਲਓ, ਮੂੰਹ ਮੱਥਾ ਵੀਰ ਜੀ ਇੱਕ ਵਾਰੀ ਵੇਖ ਲਓ। ਇੱਕ ਵਾਰੀ ਵੀਰ ਜੀ ਤੁਹਾਨੂੰ ਖੋਲ ਕੇ ਵਿਖਾਉਣੇ ਆ। ਇੱਧਰ ਕੈਮਰਾ ਘੁਮਾ ਦਿਓ, ਪਿੱਛੇ ਵਿਖਾ ਦਿਓ ਇੱਕ ਵਾਰੀ। ਇੱਧਰ ਲਓ ਵੀਰ ਜੀ, ਵੇਖ ਲਓ, ਦੂਜਾ ਸੂਆ ਝੋਟੀ ਦਾ ਵੀਰ ਜੀ। ਵੀਰ ਜੀ, ਜਿਹੜਾ ਵੀ ਕੋਈ ਭੈਣ ਭਰਾ ਆਵੇ, ਆਪਣੇ ਘਰ ਆਣ ਕੇ ਇੱਕ ਦੋ ਟਾਈਮ ਤਸੱਲੀ ਕਰਕੇ ਖੜੇ। ਦੁੱਧ ਵੀਰ ਜੀ ਇਹਦੇ ਥੱਲੇ ਰੈਡੀ ਦਸ ਕਿਲੋ ਆ। ਜਿਹੜਾ ਕੋਈ ਭੈਣ ਭਰਾ ਆਵੇ, ਆਪਦੀ ਦੋਵੇਂ ਟਾਈਮ ਚਵਾਈ ਕਰਕੇ ਖੜੇ ਵੀਰ ਜੀ। ਚਵਾਈ ਐ ਇੱਕ ਨੰਬਰ ਆ ਵੀਰ ਜੀ, ਐ ਚੋਣ ਚਾਣ ਪੋਲੀ ਆ। ਇੱਕ ਆਪਣਾ ਵੀਰ ਜੀ ਜਿਹੜਾ ਚੈਨਲ ਬਣਾਇਆ ਆਪਾਂ Manjinder Dairy Farm, ਇਹਨੂੰ ਵੀਰ ਜੀ ਸਾਰੇ ਵੀਰ ਸੱਜਣਾ ਭਰਾ ਸਬਸਕ੍ਰਾਈਬ ਕਰ ਲੈਣ ਵੀਰ ਜੀ। ਤੇ ਜਿਹੜੇ ਜਿਹੜੇ ਵੀਰ ਵੇਖਦੇ, ਉਹਨਾਂ ਦਾ ਫੇਰ ਤੋਂ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ। ਇੱਕ ਆਪਣਾ ਵੀਰ ਜੀ ਨੰਬਰ ਹੈਗਾ ਅਠਾਸੀ ਤਿੰਨ ਪਝੱਤਰ ਚਾਲੀ ਪੰਜ ਅਠੱਤੀ। ਵੀਰ ਜੀ, ਇਹਦਾ ਰੇਟ ਆਪਾਂ ਕਰਦੇ ਆ, ਮੁੱਲ ਪਝੱਤਰ ਹਜ਼ਾਰ ਰੁਪਇਆ ਕਰਦੇ ਆ ਤੇ ਜੈਸ ਨੂੰ ਸੱਤਰ ਹਜ਼ਾਰ ਦੀ ਦੇਣੀ ਆ। ਉਹਦੇ ਵਿੱਚੋਂ ਦੋ ਸੌ ਰੁਪਇਆ ਸਿਰਫ ਆਪਾਂ ਛੋੜ ਹੀ ਕਰਨੀ ਆ। ਜਿਹੜੇ ਵੀ ਭੈਣ ਭਰਾ ਨੇ ਲੈਣੀ ਹੋਵੇ ਝੋਟੀ, ਉਹ ਆਪਾਂ ਨੂੰ ਵੀਰ ਭਰਾ ਫੋਨ ਲਾਵੇ। ਐਵੇਂ ਕਈ ਫੋਨ ਲਾਈ ਜਾਂਦੇ ਰਹਿੰਦੇ ਆ, ਕੋਈ ਆਖ ਦਿੰਦੇ ਆ ਵੀ ਦੋ ਹਜ਼ਾਰ ਘੱਟ ਕਰ ਲਾ, ਤਿੰਨ ਕਰ ਲਾ। ਸਿਰਫ ਆਪਾਂ ਹੁਣ ਮੁੱਲ ਇਹਦਾ ਅੱਸੀ ਵੀਰ ਜੀ ਕਰ ਲਈਏ, ਮੁੜ ਕੇ ਆਖੀਏ ਪਝੱਤਰ ਦੀ ਦੇਣੀ ਆ। ਆਪਾਂ ਜੈਸ ਨੂੰ ਸਾਰੀ ਕਸਾਈ ਕਰਕੇ ਵੀਰ ਜੀ ਇੱਕੋ ਗੱਲ ਕਰਦੀ ਆ ਵੀ ਸੱਤਰ ਦੀ ਦੇਣੀ ਆ, ਦੋ ਸੌ ਰੁਪਇਆ ਸਿਰਫ ਆਪਾਂ ਛੋੜ ਹੀ ਕਰਨੀ ਆ। ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।